ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੌ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਬੂਰੀ ਝੋਟੀ ਸੂਈ ਸੂਈ ਦਿਖਾਉਣੀ ਹੈ, ਸੇਲ ਆ, ਰੇਟ ਡਿਟੇਲ ਵੀ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਵੀਰ ਆਪਣਾ।
ਸਤਿ ਸ਼੍ਰੀ ਅਕਾਲ ਬਾਈ ਜੀ। ਮੇਰਾ ਨਾਮ ਮਨਦੀਪ ਸਿੰਘ ਹੈ ਜੀ, ਪਿੰਡ ਮੇਰਾ ਠੀਕਰੀਵਾਲਾ, ਜ਼ਿਲ੍ਹਾ ਬਰਨਾਲਾ।
ਠੀਕ ਹੈ, ਜ਼ਿਲ੍ਹਾ ਬਰਨਾਲਾ, ਪਿੰਡ ਸੇਵਾ ਸਿੰਘ ਠੀਕਰੀਵਾਲ ਵਾਲਾ ਆ ਗਿਆ।
ਹਾਂਜੀ, ਬਰਨਾਲੇ ਤੋਂ ਪੰਜ ਕਿਲੋਮੀਟਰ ਦੂਰ ਹੈ।
ਮੋਬਾਈਲ ਨੰਬਰ ਆਪਣਾ ਜੀ
ਅਠਾਨਵੇਂ ਸੱਤ ਸੌ ਸੱਠ ਜੀ ਇਕੱਤੀ ਚਾਰ ਸਤਾਸੀ,
ਅਠਾਨਵੇਂ ਸੱਤ ਸੌ ਸੱਠ ਇਕੱਤੀ ਚਾਰ ਸੌ ਸਤਾਸੀ।
ਇਕੱਤੀ ਚਾਰ ਸਤਾਸੀ। ਹਾਂਜੀ
ਜਿਹੜੇ ਆਪਾਂ ਬੂਰੀ ਝੋਟੀ ਦੇਖੀ ਜਾਂਦੇ ਆ, ਸੂਆ ਸੂਈ ਆ ਪਹਿਲਾਂ ਹੀ, ਕਿੰਨੇ ਟਾਈਮ ਤੋਂ ਆਪਣੇ ਕੋਲੇ?
ਹਾਂਜੀ, ਪਹਿਲਾਂ ਭੁੱਲਣਾ। ਇਹ ਇਹਦੀ ਆਪਣੇ ਘਰ ਦੀ ਝੋਟੀ ਹੈ ਜੀ ਤੇ ਹਾਂਜੀ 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 ਹਾਂਜੀ।
ਅੱਛਾ, ਮੱਝ ਮਗਰ ਕੱਟੀ ਸੀ, ਉਹ ਘਰੇ ਪਾ ਲਈ ਆਪਾਂ। ਠੀਕ ਹੈ, ਕੈ ਦਿਨ ਹੋ ਗਏ ਸੂਈ ਨੂੰ ਅੱਜ?
ਇਹਨੂੰ ਹੁਣ ਅੱਠ ਦਿਨ ਹੋ ਗਏ ਜੀ।
ਅੱਛਾ, ਅੱਠ ਦਿਨ ਹੋ ਗਏ ਸੂਈ ਨੂੰ।
ਹਾਂਜੀ, ਸੀਜ਼ਨ ਸੀਗਾ ਜੀ, ਸੀਜ਼ਨ ਕਰਕੇ ਸਾਡੇ ਕੋਲੇ ਆਪਦੇ ਕੋਲ ਹੀ ਟਾਈਮ ਨਹੀਂ ਸੀ ਨਾ ਗਾਹਕਾਂ ਕੋਲ ਹੁੰਦਾ ਉਦੋਂ।
ਠੀਕ ਹੈ, ਤੇ ਬੱਚਾ ਦੇ ਤਾਂ ਪਿਓਰ ਨੀਲੀ ਰਾਵੀ ਦਾ ਮੇਲ ਗਾਵ ਹਨਾ।
ਹਾਂਜੀ ਹਾਂਜੀ, ਕਾਲਾ ਕਾਲਾ ਨੀਲੀ ਰਾਵੀ ਦਾ ਜੀ।
ਠੀਕ ਹੈ, ਤੇ ਅੱਜ ਦਿਨ ਸਹੀ ਕਿੰਨੇ ਹੋਏ ਸੂਈ ਨੂੰ?
ਇਹਨੂੰ ਅੱਠ ਦਿਨ ਹੋ ਗਏ।
ਅੱਠ ਦਿਨ ਹੋ ਸੂਈ ਨੂੰ।
ਹਾਂਜੀ,
ਤੇ ਦੁੱਧ ਹੁਣ ਕਿੰਨਾ ਚੋਣ ਵਾਲਾ?
ਹੁਣ ਇਹਦਾ ਸੱਤ ਕਿਲੋ ਦੁੱਧ ਚੋਂਦੇ ਆ ਜੀ।
ਸੱਤ ਕਿਲੋ, ਸਾਢੇ ਤਿੰਨ ਕਿਲੋ ਪਰ ਟਾਈਮ ਦਾ ਦੁੱਧ ਹਾਜ਼ਰ ਆ।
ਹਾਂਜੀ, ਇੱਕ ਡੰਗ ਦਾ। ਹਾਂਜੀ ਹਾਂਜੀ ਹਾਂਜੀ, ਹਾਜ਼ਰ ਪੂਰੀ ਸੀਲ ਆ ਜੀ, ਕੋਈ ਉਸ ਵਾਲੀ ਗੱਲ ਨਹੀਂ, ਘਾਟ ਨਹੀਂ, ਪੂਰੀ ਸੀਲ।
ਤੇ ਚੋਣ ਚਵਾਈ ਚਵਾਈ ਵੀ ਬੱਚਾ ਬੁੱਚਾ ਠੀਕ ਹੈ, ਕਹਿੰਦਾ ਬਾ ਬੱਚਾ ਲਾਓ ਤੇ ਆਰਾਮ ਨਾਲ ਬਹਿ ਜਾਓ ਥੱਲੇ।
ਹਾਂਜੀ ਹਾਂਜੀ, ਆਰਾਮ ਨਾਲ।
ਠੀਕ ਹੈ, ਹਾਈਐਸਟ ਦੁੱਧ ਕਿੰਨਾ ਕੁ ਦੇ ਦੂ ਅੰਦਾਜ਼ਾ ਆਈਏ?
ਸਾਢੇ ਦੁੱਧ ਇਹ ਦੇ ਦੂ ਜੀ ਦਸ ਤੋਂ ਬਾਰਾਂ ਕਿਲੋ ਤੱਕ ਦੁੱਧ ਆਰਾਮ ਨਾਲ ਦੇ।
ਠੀਕ ਹੈ, ਕਹਿੰਦਾ ਵਾ ਦਸ ਕਿਲੋ ਦੁੱਧ ਮੰਨ ਕੇ ਲੈ ਜੇ ਬੰਦਾ।
ਹਾਂ ਹਾਂ, ਇਹਦੀ ਮਾਂ ਦਾ ਦੁੱਧ ਸੀਗਾ ਵਧੀਆ, ਤੇ ਪਲੂਨ ਦੇ ਹਿਸਾਬ ਨਾਲ ਅਸੀਂ ਦਸ ਤੋਂ ਬਾਰਾਂ ਕਿਲੋ ਦਾ ਲਾਉਂਦੇ।
ਠੀਕ ਹੈ, ਚੋਣ ਚਵਾ ਇੱਕ ਨੰਬਰ ਆ।
ਹਾਂਜੀ, ਇੱਕ ਨੰਬਰ ਹੈ ਜੀ।
ਰੇਟ ਕੀ ਰੱਖਿਆ ਵੇਚਣ ਵਾਲੇ ਦਾ?
ਰੇਟ ਆਪਾਂ ਫੋਨ ਤੇ ਕਰ ਲਾਂਗੇ ਜੀ, ਇਹੋ ਜਿਹਾ ਕੋਈ ਗੱਲ ਨਹੀਂ ਗਾਹਕ ਵੱਲੋਂ ਜੀ।
ਠੀਕ ਹੈ, ਧੋਰੇ ਵਾਰ ਨੂੰ ਕੱਦ ਕਾਠ ਵਗੈਰਾ ਤੋਰਾ ਵਗੈਰਾ ਦੇਖ ਸਕਦੇ ਹੋ, ਤੋਰਾ ਵਗੈਰਾ ਸੋਹਣਾ।
ਹਾਂਜੀ ਹਾਂਜੀ, ਇਹ ਥੋੜੀ ਹੈਗੀ ਹੈ ਜੀ ਲੱਤ ਦੀ ਸਰਨ ਦੀ ਸਾਨੂੰ ਸ਼ਿਕਾਇਤ, ਇਹ ਗੱਭਣ ਕਰਕੇ ਸੀ ਉਹ ਕਰਵਾਇਆ ਨਹੀਂ, ਚੀਰਾ ਜਿਹਾ ਦੇਣਾ ਪਊ ਇੱਕ ਡਾਕਟਰ ਤੋਂ ਬੁਲਾ ਕੇ।
ਤੇ ਇੱਕ ਵੀਰੇ ਦੱਸ ਦੇ ਜੀ ਹਲਕਾ ਜਿਹਾ ਕਦੇ ਕਦੇ। ਅੱਛਾ, ਠੀਕ ਹੈ ਠੀਕ ਹੈ। ਸੋ ਵੀਰੋ ਜਾ ਦੇਖੋ, ਤੁਰਨ 'ਚ ਤੁਹਾਨੂੰ ਕੋਈ ਪਤਾ ਨਹੀਂ ਲੱਗਦਾ।
ਜ਼ੋਰ ਤੋਂ ਅਸੀਂ ਡਰ ਗਏ, ਉਹਦਾ ਪਾਪ ਵਾਲੀ ਗੱਲ ਹੀ ਹੋ ਜੂ।
ਠੀਕ ਹੈ, ਹਲਕਾ ਹਲਕਾ ਕਦੇ ਮੰਨ ਕੇ ਚਲੋ ਹਲਕੀ ਜੀ ਕਦੇ ਸਰਨ ਕਰ ਜੇ, ਤੁਰ ਪੇ ਤਾਂ ਤੁਰੀ ਜਾਂਦੀ ਵਧੀਆ ਹਨਾ।
ਹਾਂਜੀ, ਠੀਕ ਆ ਜੀ। ਬਾਕੀ ਦਾ ਉਹ ਤਾਂ ਜਿਵੇਂ ਡਾਕਟਰ ਕਹਿੰਦਾ ਇੱਕ ਚੀਰਾ ਹੀ ਆ। ਗੱਲ ਕੀ ਸੀ ਵੀ ਸੂਣ ਵਾਲੀ ਸੀਗੀ, ਸਾਨੂੰ ਉਮੀਦ ਨਹੀਂ ਸੀ ਇਹ ਰਹਿ ਜੂ ਗੱਭਣ, ਵੀ ਟੀਕਾ ਭਰਾ ਬੈਠੇ ਸੀ, ਇਹ ਰਹਿ ਗਈ।
ਸੋ ਆ ਦੇਖੋ ਹੁਣ ਹੁਣ ਕੋਈ ਦਿੱਕਤ ਨਹੀਂ ਹਨਾ।
ਹਾਂਜੀ ਹਾਂਜੀ, ਕੋਈ ਦਿੱਕਤ ਨਹੀਂ।
ਮੰਨ ਲਾ ਜਦੋਂ ਖੋਲਦੇ ਉਦੋਂ ਮਾੜੀ ਜਿਹੀ ਲੱਗਦੀ ਆ।
ਹਾਂਜੀ ਹਾਂਜੀ, ਉਹ ਗੱਲ
ਠੀਕ ਹੈ, ਤੇ ਬਾਕੀ ਥਣ ਥੁਣ ਦੇਖੋ ਸੋਹਣਾ ਸਾਫ ਸੁਥਰਾ। ਤੇ
ਬੱਚੇ ਦਾ ਪੂਰਾ ਤੇ ਉਹ ਕਰਦੀ ਹੈ ਜੀ ਸੂਈ ਆਪਦੇ ਆਪਾਂ ਜਿਵੇਂ ਅਸੀਂ ਵਧੀਆ ਸੇਵਾ ਕਰੀਏ ਤਾਂ ਦੀ ਸੀ ਫੀਡ ਵਗੈਰਾ ਦੋ ਘੰਟੇ ਸਾਡੇ ਚਾਰੇ ਵੀ ਸਫਾਈ ਵੀ ਆਪ ਹੀ।
ਠੀਕ ਹੈ, ਸੋ ਬੱਚਾ ਨੀਲੀ ਰਾਵੀ ਦਾ ਗਿਆ ਪਿੱਛੇ।
ਹਾਂਜੀ ਹਾਂਜੀ
ਤੇ ਥਣ ਦੇਖੋ ਚਾਰੇ ਨਿਖਣਵੇਂ। ਹੁਣ ਬੱਚੇ ਨੇ ਮੂੰਹ ਲਾਤਾ, ਇਹ ਝੋਟੀ ਪਸਮਾਨ ਦੇ ਵਿੱਚ ਆ ਗਈ ਹਨਾ।
ਹਾਂਜੀ ਹਾਂਜੀ,
ਤੇ ਬਾਕੀ ਠੰਡੀ ਸੀਲ ਕੋਈ ਦਿੱਕਤ ਨਹੀਂ, ਮਰ ਜਾ ਫਿਰ।
ਮਾਰੀ ਕੋਈ ਦਿੱਕਤ ਹੀ ਨਹੀਂ, ਜਿਵੇਂ ਮਰਜ਼ੀ ਹੱਥ ਲਾਈ ਜਾ, ਤੁਹਾਨੂੰ ਦੇਖ ਲਈ। ਸਾਡੇ ਬੱਚੇ ਵੀ ਆਮ ਜਿਵੇਂ ਕਹਿੰਦੀ ਉਹ ਮਾਰੀ ਜਾਂਦੇ ਤਾਂ ਕੋਈ ਚੱਕਰ ਨਹੀਂ।
ਸੋ ਆਹ ਦੇਖੋ ਜਮਾ। ਠੀਕ ਹੈ, ਅਰੇ ਦੋ ਥਾਂ ਰਹਿ ਗਏ ਫਿਰ ਉਹਨਾਂ 'ਚ ਮਾਰੀ ਦੋ ਧਾਰਾਂ।
ਹਾਂਜੀ, ਮਾਰ ਦਿਓ ਮਾਰ ਦਿਓ, ਸਮਾਰ ਕੇ ਦੇਖਿਆ ਜਿਹੜੀ ਵੀਡੀਓ ਚ ਦੂਜੇ ਦੇ ਵੀ ਮਾਰ ਦਿਓ, ਕੋਈ ਦਿੱਕਤ ਨਹੀਂ।
ਸੋ ਆਹ ਦੇਖੋ, ਸੋ ਆਹ ਦੇਖੋ ਧਾਰਾਂ ਭੈਣ ਨੇ ਮਾਰ ਕੇ ਦਿਖਾਤੀਆਂ।
ਹਾਂਜੀ
ਤੇ ਕਹਿੰਦਾ ਵਾ ਘਰੇਲੂ ਜਿਹਨੇ ਬਾਜ ਵਜੇ ਪੀਣ ਵਾਲਾ ਦੁੱਧ ਪੀਣ ਵਾਲਾ ਸੌਦਾ ਵਧੀਆ।
ਹਾਂਜੀ ਹਾਂਜੀ ਹਾਂਜੀ, ਜੈ।
ਤੇ ਨੰਬਰ ਐਡਰੈਸ ਦੁਬਾਰਾ ਬੋਲ ਦਿਓ ਆਪਣਾ।
ਮੇਰਾ ਨਾਮ ਮਨਦੀਪ ਸਿੰਘ ਹੈ ਜੀ, ਪਿੰਡ ਮੇਰਾ ਠੀਕਰੀਵਾਲ, ਜ਼ਿਲ੍ਹਾ ਬਰਨਾਲਾ, ਬਰਨਾਲੇ ਤੋਂ ਪੰਜ ਕਿਲੋਮੀਟਰ ਦੂਰ ਪਿੰਡ ਹੈ, ਤੇ ਮੋਬਾਈਲ ਨੰਬਰ ਮੇਰਾ ਅਠਾਨਵੇਂ ਸੱਤ ਸੌ ਸੱਠ ਇਕੱਤੀ ਚਾਰ ਸਤਾਸੀ।
ਸੋ ਕਿਸੇ ਵੀ ਵੀਰ ਦੇ ਝੋਟੀ ਪਸੰਦ ਹੋਵੇ ਪਲੂਣ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।